ਗੁਰੂ ਕੇ ਸਾਹਿਬਜ਼ਾਦਿਆਂ ਨੂੰ ਮਨਾਉਣ ਵਾਸਤੇ, ਝੁਕਾਉਣ ਵਾਸਤੇ ਆਪਣੀ ਜਿੱਦ ਤੇ ਅੜਿਆ ਰਿਹਾ।
ਗੁਰੂ ਕੇ ਸਾਹਿਬਜ਼ਾਦਿਆਂ ਨੂੰ ਮਨਾਉਣ ਵਾਸਤੇ, ਝੁਕਾਉਣ ਵਾਸਤੇ ਆਪਣੀ ਜਿੱਦ ਤੇ ਅੜਿਆ ਰਿਹਾ।
ਬੜੇ ਲਾਲਚ, ਬੜੇ ਆਫਰ ਦਿੱਤੇ ਵੀ ਕਿਵੇਂ ਨਾ ਕਿਵੇਂ ਗੁਰੂ ਕੇ ਪੁੱਤਰ
ਬੜੇ ਲਾਲਚ, ਬੜੇ ਆਫਰ ਦਿੱਤੇ ਵੀ ਕਿਵੇਂ ਨਾ ਕਿਵੇਂ ਗੁਰੂ ਕੇ ਪੁੱਤਰ
ਮੇਰੇ ਅੱਗੇ ਝੁਕ ਜਾਣ
ਮੇਰੇ ਅੱਗੇ ਝੁਕ ਜਾਣ
ਤੇ ਬਾਕੀ
ਤੇ ਬਾਕੀ
ਇਹਨਾਂ ਦਾ ਬਾਪ ਇਹਨਾਂ ਨੂੰ ਛੁਡਾਉਣ ਵਾਸਤੇ ਮੇਰੇ ਕੋਲ ਆ ਕੇ ਤਰਲਾ ਲਏਗਾ,
ਇਹਨਾਂ ਦਾ ਬਾਪ ਇਹਨਾਂ ਨੂੰ ਛੁਡਾਉਣ ਵਾਸਤੇ ਮੇਰੇ ਕੋਲ ਆ ਕੇ ਤਰਲਾ ਲਏਗਾ,
ਮੇਰੇ ਕੋਲੇ ਆ ਕੇ ਹਾੜੇ ਕੱਢੇਗਾ।
ਮੇਰੇ ਕੋਲੇ ਆ ਕੇ ਹਾੜੇ ਕੱਢੇਗਾ।
ਪਰ ਧੰਨ ਗੁਰੂ ਕੇ ਸਾਹਿਬਜ਼ਾਦੇ ਜਿਨ੍ਹਾਂ ਦੇ ਅੱਗੇ ਸਿਰ ਝੁਕਦਾ, ਜਿਨ੍ਹਾਂ ਨੂੰ ਇੱਕ ਵਾਰੀ ਨਹੀਂ,
ਪਰ ਧੰਨ ਗੁਰੂ ਕੇ ਸਾਹਿਬਜ਼ਾਦੇ ਜਿਨ੍ਹਾਂ ਦੇ ਅੱਗੇ ਸਿਰ ਝੁਕਦਾ, ਜਿਨ੍ਹਾਂ ਨੂੰ ਇੱਕ ਵਾਰੀ ਨਹੀਂ,
ਜਿੰਨੇ ਵਾਰ ਜਨਮ ਲਈਏ ਓਨੇ ਵਾਰ ਹੀ ਨਮਸਕਾਰ ਹੈ ਉਹਨਾਂ ਨੂੰ, ਸਿਰ ਝੁਕਦਾ ਉਹਨਾਂ ਦੇ ਅੱਗੇ।
ਜਿੰਨੇ ਵਾਰ ਜਨਮ ਲਈਏ ਓਨੇ ਵਾਰ ਹੀ ਨਮਸਕਾਰ। ਸਿਰ ਝੁਕਦਾ ਉਹਨਾਂ ਦੇ।
ਉਹਨਾਂ ਨੇ ਆਪਣੇ ਦਾਦੇ ਦੀ ਪੱਗ ਨੂੰ ਦਾਗ ਨਹੀਂ ਲੱਗਣ ਦਿੱਤਾ,
ਉਹਨਾਂ ਨੇ ਆਪਣੇ ਦਾਦੇ ਦੀ ਪੱਗ ਨੂੰ ਦਾਗ ਨਹੀਂ ਲੱਗਣ ਦਿੱਤਾ,
ਆਪਣੇ ਦਾਦੇ ਦੀ ਪੱਗ ਨੂੰ ਮੈਲੀ ਨਹੀਂ ਹੋਣ ਦਿੱਤਾ।
ਆਪਣੇ ਦਾਦੇ ਦੀ ਪੱਗ ਨੂੰ ਮੈਲੀ ਨਹੀਂ ਹੋਣ ਦਿੱਤਾ।
ਮਾਂ ਗੁਜਰ ਕੌਰ ਦੀ ਸਿੱਖਿਆ, ਮਾਂ ਗੁਜਰ ਕੌਰ ਦਾ ਦਿੱਤਾ ਹੋਇਆ ਉਪਦੇਸ਼
ਮਾਂ ਗੁਜਰ ਕੌਰ ਦੀ ਸਿੱਖਿਆ, ਮਾਂ ਗੁਜਰ ਕੌਰ ਦਾ ਦਿੱਤਾ ਹੋਇਆ ਉਪਦੇਸ਼
ਪੱਲੇ ਬੰਨ੍ਹ ਕੇ
ਪੱਲੇ ਬੰਨ੍ਹ ਕੇ
ਵਜੀਦਾ ਖਾਨ ਦੀ ਅਦਾਲਤ ਦੇ ਵਿੱਚ, ਕਚਹਿਰੀ ਦੇ ਵਿੱਚ ਪੇਸ਼ ਹੁੰਦੇ ਸਨ।
ਵਜੀਦਾ ਖਾਨ ਦੀ ਅਦਾਲਤ ਦੇ ਵਿੱਚ, ਕਚਹਿਰੀ ਦੇ ਵਿੱਚ ਪੇਸ਼ ਹੁੰਦੇ ਸਨ।
ਪਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ, ਕਬੀਰ ਮੋਹਿ ਮਰਨੇ ਕਾ ਚਾਉ ਹੈ,
ਪਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ, ਕਬੀਰ ਮੋਹਿ ਮਰਨੇ ਕਾ ਚਾਉ ਹੈ,
ਮਰੋ ਤੇ ਹਰ ਕੈ ਦਵਾਰ,
ਮਰੋ ਤੇ ਹਰ ਕੈ ਦਵਾਰ,
ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੈ ਵਾਰ।
ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੈ ਵਾਰ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ।
ਕਿਸੇ ਗਰੀਬ ਦੇ ਲਈ ਲੜਨਾ, ਕਿਸੇ ਗਰੀਬ ਦੇ ਹੱਕ ਦੇ ਵਿੱਚ ਖੜਨਾ,
ਕਿਸੇ ਗਰੀਬ ਦੇ ਲਈ ਲੜਨਾ, ਕਿਸੇ ਗਰੀਬ ਦੇ ਹੱਕ ਦੇ ਵਿੱਚ ਖੜਨਾ,
ਮੇਰੇ ਸਾਹਿਬ ਜੀ ਕਹਿੰਦੇ ਸੂਰਮਾ ਉਹ।
ਮੇਰੇ ਸਾਹਿਬ ਜੀ ਕਹਿੰਦੇ ਸੂਰਮਾ ਉਹ।
ਨੰਬਰ ਦੋ, ਆਪਣੇ ਧਰਮ ਦੇ ਲਈ ਲੜਨਾ,
ਨੰਬਰ ਦੋ, ਆਪਣੇ ਧਰਮ ਦੇ ਲਈ ਲੜਨਾ,
ਆਪਣੇ ਧਰਮ ਧਰਮ ਦੇ ਲਈ ਜਾਨ ਵਾਰ ਦੇਣੀ, ਮੇਰੇ ਸਾਹਿਬ ਜੀ ਨੇ ਉਹਨੂੰ ਵੀ ਸੂਰਮਾ ਕਿਹਾ।
ਆਪਣੇ ਧਰਮ ਧਰਮ ਦੇ ਲਈ ਜਾਨ ਵਾਰ ਦੇਣੀ, ਮੇਰੇ ਸਾਹਿਬ ਜੀ ਨੇ ਉਹਨੂੰ ਵੀ ਸੂਰਮਾ ਕਿਹਾ।
ਗੁਰੂ ਕੇ ਸਾਹਿਬਜ਼ਾਦੇ
ਗੁਰੂ ਕੇ ਸਾਹਿਬਜ਼ਾਦੇ
ਆਪਣਾ ਆਪ ਕੁਰਬਾਨ ਕਰ ਗਏ।
ਆਪਣਾ ਆਪ ਕੁਰਬਾਨ ਕਰ ਗਏ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ।
ਭਗੌੜੇ ਨਹੀਂ ਹੋਏ,
ਭਗੌੜੇ ਨਹੀਂ ਹੋਏ,
ਗੁਰੂ ਦੇ ਉਪਦੇਸ਼ ਤੋਂ, ਗੁਰੂ ਦੇ ਸਿਧਾਂਤਾਂ ਤੋਂ ਮੁਨਕਰ ਨਹੀਂ ਹੋਏ।
ਗੁਰੂ ਦੇ ਉਪਦੇਸ਼ ਤੋਂ, ਗੁਰੂ ਦੇ ਸਿਧਾਂਤਾਂ ਤੋਂ ਮੁਨਕਰ ਨਹੀਂ ਹੋਏ।
ਗੁਰੂ ਕੇ ਸਾਹਿਬਜ਼ਾਦਿਆਂ ਦੀਆਂ ਡੈੱਡ ਬੋਡੀਆਂ ਨੂੰ ਲਵਾਰਸ ਛੱਡਿਆ ਗਿਆ।
ਗੁਰੂ ਕੇ ਸਾਹਿਬਜ਼ਾਦਿਆਂ ਦੀਆਂ ਡੈੱਡ ਬੋਡੀਆਂ ਨੂੰ ਲਵਾਰਸ ਛੱਡਿਆ ਗਿਆ।
ਇਹਨਾਂ ਦਾ ਕੋਈ ਸੰਸਕਾਰ ਨਾ ਕਰੇ,
ਇਹਨਾਂ ਦਾ ਕੋਈ ਸੰਸਕਾਰ ਨਾ ਕਰੇ,
ਇਹਨਾਂ ਦੀਆਂ ਦੇਹਾਂ ਨੂੰ ਕੋਈ ਸੰਭਾਲੇ ਨਾ।
ਇਹਨਾਂ ਦੀਆਂ ਦੇਹਾਂ ਨੂੰ ਕੋਈ ਸੰਭਾਲੇ ਨਾ।
ਕਿਉਂ
ਕਿਉਂ
ਕਿ ਇਹ ਬਾਗੀ ਪਿਓ ਦੇ ਪੁੱਤਰ ਨੇ,
ਕਿ ਇਹ ਬਾਗੀ ਪਿਓ ਦੇ ਪੁੱਤਰ ਨੇ,
ਬਾਗੀ ਨੇ।
ਬਾਗੀ ਨੇ।
ਇਹਨਾਂ ਨੇ ਸਰਕਾਰ ਦੇ ਨਾਲ ਮੱਥਾ ਲਾਇਆ।
ਇਹਨਾਂ ਨੇ ਸਰਕਾਰ ਦੇ ਨਾਲ ਮੱਥਾ ਲਾਇਆ।
ਹੋਰ ਲੋਕ ਸਬਕ ਲੈ ਲੈਣ ਇਹਨਾਂ ਦੇ ਸਰੀਰਾਂ ਤੋਂ,
ਹੋਰ ਲੋਕ ਸਬਕ ਲੈ ਲੈਣ ਇਹਨਾਂ ਦੇ ਸਰੀਰਾਂ,
ਇਹਨਾਂ ਦੀ ਮੌਤ ਤੋਂ ਹੋਰ ਕੋਈ ਸਿੱਖ ਬਣਨ ਨੂੰ ਤਿਆਰ ਨਾ ਹੋਵੇ,
ਇਹਨਾਂ ਦੀ ਮੌਤ ਤੋਂ ਹੋਰ ਕੋਈ ਸਿੱਖ ਬਣਨ ਨੂੰ ਤਿਆਰ ਨਾ ਹੋਵੇ,
ਕੋਈ ਸਿਰ ਚੱਕ ਕੇ ਤੁਰ ਨਾ ਸਕੇ ਕੋਈ ਸਿੱਖ।
ਕੋਈ ਸਿਰ ਚੱਕ ਕੇ ਤੁਰ ਨਾ ਸਕੇ ਕੋਈ ਸਿੱਖ।
ਇਸੇ ਕਰਕੇ ਗੁਰੂ ਕੇ ਸਾਹਿਬਜ਼ਾਦਿਆਂ ਦੇ ਸਰੀਰ ਰੁਲਣ ਵਾਸਤੇ
ਇਸੇ ਕਰਕੇ ਗੁਰੂ ਕੇ ਸਾਹਿਬਜ਼ਾਦਿਆਂ ਦੇ ਸਰੀਰ ਰੁਲਣ ਵਾਸਤੇ
ਲਵਾਰਸ ਛੱਡ ਦਿੱਤੇ ਸਨ।
ਲਵਾਰਸ ਛੱਡ ਦਿੱਤੇ ਸਨ।
ਕੋਈ ਕਿਰਿਆ ਨਹੀਂ ਕਰੇਗਾ, ਕੋਈ ਸਰੀਰਾਂ ਦਾ ਸੰਸਕਾਰ ਨਹੀਂ ਕਰੇਗਾ।
ਕੋਈ ਕਿਰਿਆ ਨਹੀਂ ਕਰੇਗਾ, ਕੋਈ ਸਰੀਰਾਂ ਦਾ ਸੰਸਕਾਰ ਨਹੀਂ ਕਰੇਗਾ।
ਤੇ ਗੁਰਮੁਖ ਪਿਆਰਿਓ,
ਤੇ ਗੁਰਮੁਖ ਪਿਆਰਿਓ,
ਗੁਰੂ ਕੇ ਸਾਹਿਬਜ਼ਾਦਿਆਂ ਦੇ ਸਰੀਰਾਂ ਦੀ ਰਾਖੀ
ਗੁਰੂ ਕੇ ਸਾਹਿਬਜ਼ਾਦਿਆਂ ਦੇ ਸਰੀਰਾਂ ਦੀ ਰਾਖੀ
ਸ਼ੇਰ ਦੇ ਰੂਪ ਦੇ ਵਿੱਚ
ਸ਼ੇਰ ਦੇ ਰੂਪ ਦੇ ਵਿੱਚ
ਮੇਰੇ ਗੁਰੂ ਗੋਬਿੰਦ ਸਿੰਘ ਆਪ ਕਰਦੇ ਰਹੇ।
ਮੇਰੇ ਗੁਰੂ ਗੋਬਿੰਦ ਸਿੰਘ ਆਪ ਕਰਦੇ ਰਹੇ।
ਸਰੀਰ ਪਏ ਨੇ, ਉਵੇਂ ਪਏ ਨੇ, ਗਰਦਨਾਂ ਕੱਟੀਆਂ ਹੋਈਆਂ ਨੇ, ਬਲੱਡ ਨਿਕਲਿਆ ਹੋਇਆ,
ਸਰੀਰ ਪਏ ਨੇ, ਉਵੇਂ ਪਏ ਨੇ, ਗਰਦਨਾਂ ਕੱਟੀਆਂ ਹੋਈਆਂ ਨੇ, ਬਲੱਡ ਨਿਕਲਿਆ ਹੋਇਆ,
ਕੁਝ ਇੱਟਾਂ ਸਰੀਰ ਤੇ ਪਈਆਂ ਹੋਈਆਂ ਨੇ।
ਕੁਝ ਇੱਟਾਂ ਸਰੀਰ ਤੇ ਪਈਆਂ ਹੋਈਆਂ ਨੇ।
ਕਿਤੇ ਨਕਸ਼ਾ ਲੈ ਕੇ ਆਓ ਅੱਖਾਂ ਦੇ ਸਾਹਮਣੇ,
ਤੇ ਨਕਸ਼ਾ ਲੈ ਕੇ ਆਓ ਅੱਖਾਂ ਦੇ ਸਾਹਮਣੇ,
ਕਿੱਦਾਂ ਗੁਰੂ ਕੇ ਸਾਹਿਬਜ਼ਾਦੇ ਪਏ ਹੋਣਗੇ, ਦਮਾਲੇ ਖੁੱਲੇ ਹੋਏ ਨੇ,
ਕਿੱਦਾਂ ਗੁਰੂ ਕੇ ਸਾਹਿਬਜ਼ਾਦੇ ਪਏ ਹੋਣ, ਦਮਾਲੇ ਖੁੱਲੇ ਹੋਏ ਨੇ,
ਆ ਸੋਹਣੇ ਫੇਸ ਤੇ ਚੰਨ ਵਰਗੇ ਮੁਖੜੇ ਤੇ ਗੁਰਮੁਖ ਪਿਆਰਿਓ ਇੱਟਾਂ ਵੱਜੀਆਂ ਵੀਆਂ ਨੇ, ਜ਼ਖਮੀ ਹੋਇਆ ਹੋਇਆ।
ਆ ਸੋਹਣੇ ਫੇਸ ਤੇ ਚੰਨ ਵਰਗੇ ਮੁਖੜੇ ਤੇ ਗੁਰਮੁਖ ਪਿਆਰਿਓ ਇੱਟਾਂ ਵੱਜੀਆਂ ਨੇ, ਜ਼ਖਮੀ ਹੋਏ।
ਗੁਰੂ ਕੇ ਸਾਹਿਬਜ਼ਾਦੇ ਪਏ ਨੇ।
ਗੁਰੂ ਕੇ ਸਾਹਿਬਜ਼ਾਦੇ ਪਏ ਨੇ।
ਤੇ ਪਰ ਕੁਝ ਪਿਆਰ ਦਤਲਾਉਣ ਵਾਲੇ ਪਿਆਰ ਦਿਖਾ ਜਾਂਦਾ ਹੈ।
ਤੇ ਪਰ ਕੁਝ ਪਿਆਰ ਦਤਲਾਉਣ ਵਾਲੇ ਪਿਆਰ ਦਿਖਾ ਜਾਂਦੇ,
ਚੋਰੀਆਂ ਛਪੋਰੀਆਂ ਨਮਸਕਾਰ ਕਰ ਜਾਣੀ, ਦੀਵਾ ਬੱਤੀ ਕਰ ਜਾਣੀ, ਬੜੇ ਪਿਆਰ ਵਾਲੇ ਸਨ।
ਚੋਰੀਆਂ ਛਪੋਰੀਆਂ ਨਮਸਕਾਰ ਕਰ ਜਾਣੀ, ਦੀਵਾ ਬੱਤੀ ਕਰ ਜਾਣੀ, ਬੜੇ ਪਿਆਰ ਵਾਲੇ।
ਪਰ ਬਜੀਦਾ ਖਾਨ ਦਾ ਡਰ ਇੰਨਾ ਸੀ, ਇੰਨੀ ਦਹਿਸ਼ਤ ਸੀ ਕਿ ਕੋਈ ਨਾਂ ਨਹੀਂ ਲੈ ਰਿਹਾ ਸੀ ਗੁਰੂ ਕੇ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਸੰਭਾਲਣ ਦਾ,
ਪਰ ਵਜੀਦਾ ਖਾਨ ਦਾ ਡਰ ਇੰਨਾ ਸੀ, ਇੰਨੀ ਦਹਿਸ਼ਤ ਸੀ ਕਿ ਕੋਈ ਨਾਂ ਨਹੀਂ ਲੈ ਰਿਹਾ ਸੀ ਗੁਰੂ ਕੇ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਸੰਭਾਲਣ,
ਕਿਉਂਕਿ ਐਲਾਨ ਕੀਤਾ ਹੋਇਆ ਸੀ ਨਾ
ਕਿਉਂਕਿ ਐਲਾਨ ਕੀਤਾ ਹੋਇਆ ਸੀ ਨਾ
ਵੀ ਇਹ ਬਾਕੀ ਗੁਰੂ ਦੇ ਪੁੱਤਰ ਨੇ, ਇਹਨਾਂ ਦੇ ਸਰੀਰਾਂ ਨੂੰ ਕੋਈ ਸੰਭਾਲੇ ਨਾ।
ਵੀ ਇਹ ਬਾਕੀ ਗੁਰੂ ਦੇ ਪੁੱਤਰ ਨੇ, ਇਹਨਾਂ ਦੇ ਸਰੀਰਾਂ ਨੂੰ ਕੋਈ ਸੰਭਾਲੇ ਨਾ।
ਜੇ ਕੋਈ ਸੰਭਾਲੇਗਾ,
ਜੇ ਕੋਈ ਸੰਭਾਲੇਗਾ,
ਇਹਨਾਂ ਦੇ ਸਰੀਰਾਂ ਨੂੰ ਕੋਈ ਟੱਚ ਕਰੇਗਾ, ਚੁੱਕੇਗਾ, ਤਾਂ ਉਹਦਾ ਹਸਰ ਇਹਨਾਂ ਦੇ ਨਾਲੋਂ ਵੀ ਮਾੜਾ ਹੋਏਗਾ।
ਇਹਨਾਂ ਦੇ ਸਰੀਰਾਂ ਨੂੰ ਕੋਈ ਟੱਚ ਕਰੇਗਾ, ਚੁੱਕੇਗਾ, ਤਾਂ ਉਹਦਾ ਹਸਰ ਇਹਨਾਂ ਦੇ ਨਾਲੋਂ ਵੀ ਮਾੜਾ ਹੋਏਗਾ।
ਫਿਰ ਇੱਕੋ ਹੀ ਨਿੱਤਰਿਆ।
ਇੱਕੋ ਹੀ ਨਿੱਤਰਿਆ।
ਕੌਣ ਆ ਉਹ?
ਕੌਣ ਆ ਉਹ?
ਟੋਡਰ ਮੱਲ।
ਟੋਡਰ ਮੱਲ।
ਟੋਡਰ ਮੱਲ ਨਿੱਤਰਦਾ ਹੈ,
ਟੋਡਰ ਮੱਲ ਨਿੱਤਰਦਾ ਹੈ,
ਜਿਹਦਾ ਪਿਛੋਕੜ
ਜਿਹਦਾ ਪਿਛੋਕੜ
ਭਵਾਨੀਗੜ੍ਹ ਦੇ ਲਾਗੇ ਨਗਰ ਹੈ ਕਾਕੜਾ,
ਭਵਾਨੀਗੜ੍ਹ ਦੇ ਲਾਗੇ ਨਗਰ ਹੈ ਕਾਕੜਾ,
ਇੱਥੋਂ ਦਾ ਰਹਿਣ ਵਾਲਾ ਹੈ।
ਇੱਥੋਂ ਦਾ ਰਹਿਣ ਵਾਲਾ।
ਗੁਰਮੁਖੋ,
ਗੁਰਮੁਖੋ,
ਟੋਡਰ ਮੱਲ ਨਿਤਰਿਆ ਮੈਦਾਨ ਦੇ ਵਿੱਚ, ਕਹਿੰਦਾ ਜੀ ਗੁਰੂ ਕੇ ਸਾਹਿਬਜ਼ਾਦਿਆਂ ਦੇ ਸਰੀਰਾਂ ਦਾ ਸੰਸਕਾਰ ਕਰਨਾ ਹੈ, ਇਜਾਜ਼ਤ ਦਿੱਤੀ ਜਾਵੇ।
ਟੋਡਰ ਮੱਲ ਨਿਤਰਿਆ ਮੈਦਾਨ ਦੇ ਵਿੱਚ, ਕਹਿੰਦਾ ਜੀ ਗੁਰੂ ਕੇ ਸਾਹਿਬਜ਼ਾਦਿਆਂ ਦੇ ਸਰੀਰਾਂ ਦਾ ਸੰਸਕਾਰ ਕਰਨਾ ਹੈ, ਇਜਾਜ਼ਤ ਦਿੱਤੀ ਜਾਵੇ।
ਵਜੀਦਾ ਖਾਨ ਕਹਿੰਦਾ ਇਉਂ ਨਹੀਂ,
ਵਜੀਦਾ ਖਾਨ ਕਹਿੰਦਾ ਇਉਂ ਨਹੀਂ,
ਜਗ੍ਹਾ ਮੁੱਲ ਦਿਆਂਗਾ।
ਜਗ੍ਹਾ ਮੁੱਲ ਦਿਆਂਗਾ।
ਪਤਾ ਸੀ ਨਾ ਵੀ ਸੇਠ ਟੋਡਰ ਮੱਲ ਕੋਈ ਛੋਟਾ ਮੋਟਾ ਆਦਮੀ ਨਹੀਂ ਹੈ, ਬਹੁਤ ਵੱਡਾ ਬੰਦਾ ਸੀ, ਅਮੀਰ ਸੀਗਾ।
ਪਤਾ ਸੀ ਨਾ ਸੇਠ ਟੋਡਰ ਮੱਲ ਕੋਈ ਛੋਟਾ ਮੋਟਾ ਆਦਮੀ ਨਹੀਂ, ਬਹੁਤ ਵੱਡਾ ਬੰਦਾ ਸੀ, ਅਮੀਰ ਸੀਗਾ।
ਗੁਰੂ ਕੇ ਸਾਹਿਬਜ਼ਾਦਿਆਂ ਦੇ ਸਰੀਰਾਂ ਦਾ, ਮਾਂ ਗੁਜਰ ਕੌਰ ਦੇ ਸਰੀਰ ਦਾ ਸੰਸਕਾਰ ਕਰਨ ਵਾਸਤੇ ਟੋਡਰ ਮੱਲ ਨੇ ਸੱਤ ਜਾਣ ਸੱਚ ਜਾਣਿਓ ਅਠੱਤਰ ਸੌ ਮੋਹਰ ਵਿਛਾ ਕੇ ਫਿਰ ਜਗ੍ਹਾ ਜਿਹੜੀ ਮੁੱਲ ਲਈ ਸੀ।
ਗੁਰੂ ਕੇ ਸਾਹਿਬਜ਼ਾਦਿਆਂ ਦੇ ਸਰੀਰਾਂ ਦਾ, ਮਾਂ ਗੁਜਰ ਕੌਰ ਦੇ ਸਰੀਰ ਦਾ ਸੰਸਕਾਰ ਕਰਨ ਵਾਸਤੇ ਟੋਡਰ ਮੱਲ ਨੇ ਸੱਤ ਜਾਣ ਸੱਚ ਜਾਣਿਓ ਸੱਤਰ ਸੌ ਮੋਹਰ ਵਿਛਾ ਕੇ ਫਿਰ ਜਗ੍ਹਾ ਜਿਹੜੀ ਮੁੱਲ ਲਈ।
ਸਭ ਤੋਂ ਵੱਧ ਮਹਿੰਗੀ ਜ਼ਮੀਨ, ਸਭ ਤੋਂ ਵੱਧ ਮਹਿੰਗੀ ਜੇ ਜਗ੍ਹਾ ਹੈ ਨਾ ਗੁਰੂ ਕੇ ਸਿੱਖੋ, ਤੁਹਾਡੇ ਕੋਲ ਹੈ।
ਸਭ ਤੋਂ ਵੱਧ ਮਹਿੰਗੀ ਜ਼ਮੀਨ, ਸਭ ਤੋਂ ਵੱਧ ਮਹਿੰਗੀ ਜੇ ਜਗ੍ਹਾ ਹੈ ਨਾ ਗੁਰੂ ਕੇ ਸਿੱਖੋ ਤੁਹਾਡੇ ਕੋਲ ਹੈ।
ਕਿਸੇ ਦੇ ਕੋਲ ਇੰਨੀ ਬੇਸ਼ੁਮਾਰ ਕੀਮਤੀ ਜਗ੍ਹਾ ਨਹੀਂ ਹੈ।
ਕਿਸੇ ਦੇ ਕੋਲ ਇੰਨੀ ਬੇਸ਼ੁਮਾਰ ਕੀਮਤੀ ਜਗ੍ਹਾ ਨਹੀਂ।
ਸਭ ਤੋਂ ਵੱਧ ਕੀਮਤੀ
ਸਭ ਤੋਂ ਵੱਧ ਕੀਮਤੀ
ਜਿੱਥੇ ਗੁਰੂ ਕੇ ਸਾਹਿਬਜ਼ਾਦਿਆਂ ਦੇ ਸਰੀਰਾਂ ਦਾ ਸੰਸਕਾਰ ਕੀਤਾ ਹੈ।
ਜਿੱਥੇ ਗੁਰੂ ਕੇ ਸਾਹਿਬਜ਼ਾਦਿਆਂ ਦੇ ਸਰੀਰਾਂ ਦਾ ਸੰਸਕਾਰ ਕੀਤਾ।
ਸੇਠ ਟੋਡਰਮੱਲ, ਬਾਬਾ ਮੋਤੀ ਰਾਮ ਮਹਿਰਾ ਜੀ,
ਸੇਠ ਟੋਡਰ ਮੱਲ, ਬਾਬਾ ਮੋਤੀ ਰਾਮ ਮਹਿਰਾ ਜੀ,
ਹੋਰ ਪਤਵੰਤੇ ਸੱਜਣ ਨਾਲ ਲੱਗ ਕੇ ਗੁਰੂ ਕੇ ਸਾਹਿਬਜ਼ਾਦੇ ਔਰ ਮਾਂ ਗੁਜਰ ਕੌਰ ਦਾ ਮ੍ਰਿਤਕ ਸਰੀਰ ਦਾ ਸੰਸਕਾਰ ਕੀਤਾ।
ਹੋਰ ਪਤਵੰਤੇ ਸੱਜਣ ਨਾਲ ਲੱਗ ਕੇ ਗੁਰੂ ਕੇ ਸਾਹਿਬਜ਼ਾਦੇ ਔਰ ਮਾਂ ਗੁਜਰ ਕੌਰ ਦਾ ਮ੍ਰਿਤਕ ਸਰੀਰ ਦਾ ਸੰਸਕਾਰ।
ਸੱਚ ਇਹ ਹੈ,
ਸੱਚ ਇਹ ਹੈ,
ਸੱਚ ਦੇ ਮਗਰ ਤੁਰਨ ਵਾਲਿਆਂ ਦੀ ਭੀੜ ਬਹੁਤ ਘੱਟ ਹੋਏਗੀ,
ਸੱਚ ਦੇ ਮਗਰ ਤੁਰਨ ਵਾਲਿਆਂ ਦੀ ਭੀੜ ਬਹੁਤ ਘੱਟ ਹੋਈ,
ਬਹੁਤ ਘੱਟ ਭੀੜ ਹੋਏਗੀ।
ਬਹੁਤ ਘੱਟ ਭੀੜ ਹੋਈ।
ਝੂਠ ਦੇ ਮਗਰ ਤੁਰਨ ਵਾਲਿਆਂ ਦਾ ਕਾਫਲਾ ਹੋਏਗਾ।
ਝੂਠ ਦੇ ਮਗਰ ਤੁਰਨ ਵਾਲਿਆਂ ਦਾ ਕਾਫਲਾ ਹੋਏ।
ਜਦੋਂ ਗੁਰੂ ਕੇ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਚੁੱਕਿਆ ਹੈ, ਮਾਂ ਗੁਜਰ ਕੌਰ ਦੇ ਸਰੀਰ ਨੂੰ ਚੁੱਕਿਆ ਹੈ ਸੰਸਕਾਰ ਕਰਨ ਵਾਸਤੇ, ਸੱਚ ਜਾਣਿਓ ਕੋਈ ਬਹੁਤੀ ਭੀੜ ਨਹੀਂ ਸੀ,
ਜਦੋਂ ਗੁਰੂ ਕੇ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਚੁੱਕਿਆ ਹੈ, ਮਾਂ ਗੁਜਰ ਕੌਰ ਦੇ ਸਰੀਰ ਨੂੰ ਚੁੱਕਿਆ ਹੈ ਸੰਸਕਾਰ ਕਰਨ ਵਾਸਤੇ, ਸੱਚ ਜਾਣਿਓ ਕੋਈ ਬਹੁਤੀ ਭੀੜ ਨਹੀਂ,
ਕੋਈ ਮਗਰ ਨਹੀਂ ਤੁਰਿਆ,
ਮਗਰ ਨਹੀਂ ਤੁਰਿਆ,
ਕੋਈ ਮਗਰ ਨਹੀਂ ਤੁਰਿਆ ਉਹਨਾਂ ਦੇ।
ਕੋਈ ਮਗਰ ਨਹੀਂ ਤੁਰਿਆ ਉਹਨਾਂ ਦੇ।
ਮੌਤ ਤੋਂ ਡਰ ਲੱਗਦਾ ਸੀ ਵੀ ਜੇ ਮਗਰ ਤੁਰੇ ਤੇ ਵਜੀਦਾ ਖਾਨ ਇੰਨਾ ਇਹ ਨਿਰਦਈ ਹੈ, ਜ਼ਾਲਮ ਹੈ, ਹਤਿਆਰਾ ਹੈ, ਤੇ ਇੱਕ ਨੂੰ ਨਹੀਂ ਸਾਰੇ ਪਰਿਵਾਰ ਨੂੰ ਇਹ ਕੋਹਲੂ ਦੇ ਰਾਹੀਂ ਕਿਹੜਾ ਨਾਂ ਕੱਢਦੇ, ਐਡਾ ਜ਼ਾਲਮ ਬੰਦਾ ਸੀ ਇਹ।
ਮੌਤ ਤੋਂ ਡਰ ਲੱਗਦਾ ਸੀ ਵੀ ਜੇ ਮਗਰ ਤੁਰੇ ਤੇ ਵਜੀਦਾ ਖਾਨ ਇੰਨਾ ਇਹ ਨਿਰਦਈ ਹੈ, ਜ਼ਾਲਮ ਹੈ, ਹਤਿਆਰਾ ਹੈ, ਇੱਕ ਨੂੰ ਨਹੀਂ ਸਾਰੇ ਪਰਿਵਾਰ ਨੂੰ ਇਹ ਕੋਹਲੂ ਦੇ ਰਾਹੀਂ ਕਿਹੜਾ ਨਾਂ ਕੱਢ, ਐਡਾ ਜ਼ਾਲਮ ਬੰਦਾ ਸੀ ਇਹ।
ਗੁਰੂ ਕੇ ਸਾਹਿਬਜ਼ਾਦਿਆਂ ਦੇ ਸਰੀਰ ਜਾ ਰਹੇ ਨੇ, ਮਾਂ ਗੁਜਰ ਕੌਰ ਦਾ ਸਰੀਰ ਜਾ ਰਿਹਾ,
ਗੁਰੂ ਕੇ ਸਾਹਿਬਜ਼ਾਦਿਆਂ ਦੇ ਸਰੀਰ ਜਾ ਰਹੇ ਨੇ, ਮਾਂ ਗੁਜਰ ਕੌਰ ਦਾ ਸਰੀਰ ਜਾ ਰਿਹਾ,
ਪਰ ਮਗਰ ਨਹੀਂ ਕੋਈ ਤੁਰਿਆ।
ਪਰ ਮਗਰ ਨਹੀਂ ਕੋਈ ਤੁਰਿਆ।
ਸੇਠ ਟੋਡਰ ਮੱਲ ਵਰਗੇ,
ਸੇਠ ਟੋਡਰ ਮੱਲ
ਜਿਨ੍ਹਾਂ ਨੇ ਗੁਰ ਮਰਿਆਦਾ ਦੇ ਮੁਤਾਬਕ ਮਾਂ ਗੁਜਰ ਕੌਰ,
ਜਿਨ੍ਹਾਂ ਨੇ ਗੁਰ ਮਰਿਆਦਾ ਦੇ ਮੁਤਾਬਕ ਮਾਂ ਗੁਜਰ ਕੌਰ,
ਗੁਰੂ ਕੇ ਸਾਹਿਬਜ਼ਾਦੇ,
ਗੁਰੂ ਕੇ ਸਾਹਿਬਜ਼ਾਦੇ,
ਇਹਨਾਂ ਦੇ ਸਰੀਰਾਂ ਦਾ ਸੰਸਕਾਰ ਕੀਤਾ ਹੈ।
ਇਹਨਾਂ ਦੇ ਸਰੀਰਾਂ ਦਾ ਸੰਸਕਾਰ
ਅਠੱਤਰ ਸੌ ਮੋਹਰ
ਅਠੱਤਰ ਸੌ ਮੋਹਰ
ਵਿਛਾ ਕੇ ਮੁੱਲ ਲੈ ਕੇ ਜਗ੍ਹਾ ਫੇਰ ਸੰਸਕਾਰ ਕੀਤਾ।
ਵਿਛਾ ਕੇ ਮੁੱਲ ਲੈ ਕੇ ਜਗ੍ਹਾ ਫੇਰ ਸੰਸਕਾਰ।
ਤੇ ਗੁਰਮੁਖੋ,
ਤੇ ਗੁਰਮੁਖੋ,
ਬਜੀਦਾ ਖਾਨ ਨੇ
ਵਜੀਦਾ ਖਾਨ ਨੇ
ਟੋਡਰ ਮੱਲ ਦੇ ਨਾਲ
ਟੋਡਰ ਮੱਲ ਦੇ ਨਾਲ
ਵੈਰ ਵਿੱਢ ਲਿਆ, ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ।
ਵੈਰ ਵਿੱਢ ਲਿਆ, ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ।
ਫਿਰ ਟੋਡਰ ਮੱਲ ਇੱਥੋਂ ਚਲਿਆ ਗਿਆ ਸੀ।
ਫਿਰ ਟੋਡਰ ਮੱਲ ਇੱਥੋਂ ਚਲਿਆ ਗਿਆ।
ਪਰ ਇੱਥੇ ਮੈਂ ਜ਼ਿਕਰ ਕਰਾਂ, ਸਭ ਤੋਂ ਵੱਧ ਸਾਡੀ ਬਦਕਿਸਮਤੀ ਹੈ
ਪਰ ਇੱਥੇ ਮੈਂ ਜ਼ਿਕਰ ਕਰਾਂ, ਸਭ ਤੋਂ ਵੱਧ ਸਾਡੀ ਬਦਕਿਸਮਤੀ ਹੈ
ਜਿਹਨੇ ਗੁਰੂ ਕੇ ਸਾਹਿਬਜ਼ਾਦਿਆਂ ਦੇ ਸਰੀਰਾਂ ਦਾ ਸੰਸਕਾਰ ਕੀਤਾ, ਮਾਂ ਗੁਜਰ ਕੌਰ ਦੇ ਸਰੀਰ ਦਾ ਸੰਸਕਾਰ ਕੀਤਾ, ਅਸੀਂ ਉਹਦੀ ਹਵੇਲੀ ਨੂੰ ਨਹੀਂ ਸੰਭਾਲ ਸਕੇ।
ਜਿਹਨੇ ਗੁਰੂ ਕੇ ਸਾਹਿਬਜ਼ਾਦਿਆਂ ਦੇ ਸਰੀਰਾਂ ਦਾ ਸੰਸਕਾਰ ਕੀਤਾ, ਮਾਂ ਗੁਜਰ ਕੌਰ ਦੇ ਸਰੀਰ ਦਾ ਸੰਸਕਾਰ ਕੀਤਾ, ਅਸੀਂ ਉਹਦੀ ਹਵੇਲੀ ਨੂੰ ਨਹੀਂ ਸੰਭਾਲ।
ਅੱਜ ਜਾਇਓ ਕਿਤੇ ਤੁਸੀਂ ਫਤਿਹਗੜ੍ਹ ਸਾਹਿਬ ਧਰਤੀ ਤੇ ਖੰਡਰ ਹੋਈ ਪਈ ਹੈ।
ਅੱਜ ਜਾਇਓ ਕਿਤੇ ਤੁਸੀਂ ਫਤਿਹਗੜ੍ਹ ਸਾਹਿਬ ਧਰਤੀ ਤੇ ਖੰਡਰ ਹੋਈ।
ਅਸੀਂ ਗੁਰਦੁਆਰਿਆਂ ਤੇ ਸਿਉਣਾ ਚਾੜ੍ਹ ਲਿਆ,
ਅਸੀਂ ਗੁਰਦੁਆਰਿਆਂ ਤੇ ਸਿਉਣਾ ਚਾੜ੍ਹ ਲਿਆ,
ਵੱਡੇ ਵੱਡੇ ਗੁਰਦੁਆਰੇ ਬਣਾ ਲਏ, ਵੱਡੀਆਂ ਵੱਡੀਆਂ ਇਮਾਰਤਾਂ ਬਣਾ ਲਈਆਂ,
ਵੱਡੇ ਵੱਡੇ ਗੁਰਦੁਆਰੇ ਬਣਾ ਲਏ, ਵੱਡੀਆਂ ਵੱਡੀਆਂ ਇਮਾਰਤਾਂ ਬਣਾ ਲਈਆਂ,
ਬਹੁਤ ਕੁਝ ਬਣਾ ਲਿਆ, ਸਿਉਣਾ ਚਾੜ੍ਹ ਲਿਆ।
ਬਹੁਤ ਕੁਝ ਬਣਾ ਲਿਆ, ਸਿਉਣਾ ਚਾੜ੍ਹ ਲਿਆ।
ਪਰ ਕੀ ਗੱਲ, ਸਾਡੇ ਕੋਲ ਟੋਡਰ ਮੱਲ ਦੀ ਹਵੇਲੀ ਸਾਂਭਣ ਵਾਸਤੇ ਕੋਈ ਪੈਸਾ ਨਹੀਂ ਹੈ।
ਪਰ ਕੀ ਗੱਲ, ਸਾਡੇ ਕੋਲ ਟੋਡਰ ਮੱਲ ਦੀ ਹਵੇਲੀ ਸਾਂਭਣ ਵਾਸਤੇ ਪੈਸਾ ਨਹੀਂ।
ਅਸੀਂ ਟੋਡਰ ਮੱਲ ਦੀ ਹਵੇਲੀ ਨੂੰ ਵੀ ਸੰਭਾਲ ਸਕਦੇ ਹਾਂ,
ਅਸੀਂ ਟੋਡਰ ਮੱਲ ਦੀ ਹਵੇਲੀ ਨੂੰ ਵੀ ਸੰਭਾਲ ਸਕਦੇ,
ਪਰ ਨਹੀਂ, ਸਾਡੇ ਲਾਣੇ ਨੇ ਉਧਰ ਨੂੰ
ਪਰ ਨਹੀਂ, ਸਾਡੇ ਲਾਣੇ ਨੇ ਉਧਰ ਨੂੰ
ਖਿਆਲ ਹੀ ਨਹੀਂ ਕੀਤਾ। ਉਧਰ ਬਹੁਤ ਵੱਡੀ ਕੁਰਬਾਨੀ ਹੈ ਟੋਡਰ ਮੱਲ ਦੀ, ਕੋਈ ਛੋਟੀ ਨਹੀਂ ਹੈ।
ਖਿਆਲ ਹੀ ਨਹੀਂ ਕੀਤਾ। ਉਧਰ ਬਹੁਤ ਵੱਡੀ ਕੁਰਬਾਨੀ ਹੈ ਟੋਡਰ ਮੱਲ, ਛੋਟੀ ਨਹੀਂ ਹੈ।
ਜੇ ਨਾ ਟੋਡਰ ਮੱਲ ਅੱਗੇ ਆਉਂਦਾ, ਨਾ ਗੁਰੂ ਕੇ ਸਰੀਰਾਂ ਨੂੰ, ਮਾਂ ਗੁਜਰ ਕੌਰ ਦੇ ਸਰੀਰ ਨੂੰ ਸੰਭਾਲਦਾ, ਸੱਚੀ ਗੁਰੂ ਕੇ ਸਾਹਿਬਜ਼ਾਦਿਆਂ ਦੇ ਸਰੀਰ ਇਦਾਂ ਲਵਾਰਸ ਰੁਲ ਜਾਣੇ ਸੀ।
ਜੇ ਨਾ ਟੋਡਰ ਮੱਲ ਅੱਗੇ ਆਉਂਦਾ, ਨਾ ਗੁਰੂ ਕੇ ਸਰੀਰਾਂ ਨੂੰ, ਮਾਂ ਗੁਜਰ ਕੌਰ ਦੇ ਸਰੀਰ ਨੂੰ ਸੰਭਾਲਦਾ, ਸੱਚੀ ਗੁਰੂ ਕੇ ਸਾਹਿਬਜ਼ਾਦਿਆਂ ਦੇ ਸਰੀਰ ਏਦਾਂ ਲਵਾਰਸ ਰੁਲ ਜਾਣ।
ਪਰ ਨਹੀਂ, ਗੁਰਬਾਣੀ ਦਾ ਬਚਨ ਹੈ,
ਪਰ ਨਹੀਂ, ਗੁਰਬਾਣੀ ਦਾ ਬਚਨ ਹੈ,
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬਚਨ ਹੈ, ਅਨਕ ਰੂਪ ਖਿਨ ਮਾਹੇ ਕੁਦਰਤ ਧਾਰਦਾ,
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬਚਨ ਹੈ, ਅਨਕ ਰੂਪ ਖਿਨ ਮਾਹੇ ਕੁਦਰਤ ਧਾਰਦਾ,
ਜਿਸ ਦਾ ਹੋਵੇ ਬਲ ਸੋ ਕਦੇ ਨਾ ਹਾਰਦਾ।
ਜਿਸ ਦਾ ਹੋਵੇ ਬਲ ਸੋ ਕਦੇ ਨਾ।
ਇੱਕ ਨਹੀਂ, ਦੋ ਨਹੀਂ, ਉਹ ਅਨੇਕਾਂ ਰੂਪ ਧਾਰਨ ਕਰਕੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਆਈ ਜਾਂਦਾ ਹੈ।
ਇੱਕ ਨਹੀਂ, ਦੋ ਨਹੀਂ, ਉਹ ਅਨੇਕਾਂ ਰੂਪ ਧਾਰਨ ਕਰਕੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਆਈ ਜਾਂਦਾ ਹੈ।
ਜੇ ਆਪਣੇ ਵੱਡੇ ਪੁੱਤਰਾਂ ਦੇ ਸਰੀਰਾਂ ਦੀ ਸੰਸਕਾਰ ਕਰਨ ਦੀ ਲੋੜ ਪਈ
ਜੇ ਆਪਣੇ ਵੱਡੇ ਪੁੱਤਰਾਂ ਦੇ ਸਰੀਰਾਂ ਦੇ ਸੰਸਕਾਰ ਕਰਨ ਦੀ ਲੋੜ ਪਈ
ਤੇ ਭੈਣ ਹਰਸਰਨ ਕੌਰ ਦੇ ਰੂਪ ਦੇ ਵਿੱਚ ਆ ਕੇ ਸੰਸਕਾਰ ਕਰਦਾ ਹੈ।
ਤੇ ਭੈਣ ਹਰਸਰਨ ਕੌਰ ਦੇ ਰੂਪ ਦੇ ਵਿੱਚ ਆ ਕੇ ਸੰਸਕਾਰ।
ਜੇ ਆਪਣੇ ਛੋਟੇ ਪੁੱਤਰਾਂ ਦੇ ਸਰੀਰਾਂ ਦੀ ਸੰਸਕਾਰ ਕਰਨ ਦੀ ਲੋੜ ਪਈ, ਮਾਂ ਗੁਜਰ ਕੌਰ ਦੇ ਸਰੀਰ ਦੇ ਸੰਸਕਾਰ ਕਰਨ ਦੀ ਲੋੜ ਪਈ, ਫਿਰ ਟੋਡਰ ਮੱਲ ਦੇ ਰੂਪ ਦੇ ਵਿੱਚ ਆਉਂਦਾ ਹੈ।
ਜੇ ਆਪਣੇ ਛੋਟੇ ਪੁੱਤਰਾਂ ਦੇ ਸਰੀਰਾਂ ਦੀ ਸੰਸਕਾਰ ਕਰਨ ਦੀ ਲੋੜ ਪਈ, ਮਾਂ ਗੁਜਰ ਕੌਰ ਦੇ ਸਰੀਰ ਦੇ ਸੰਸਕਾਰ ਕਰਨ ਦੀ ਲੋੜ ਪਈ, ਫਿਰ ਟੋਡਰ ਮੱਲ ਦੇ ਰੂਪ ਦੇ ਵਿੱਚ ਆਉਂਦਾ।